ਮੈਂ ਹੈਰਾਨ ਹੈ, ਜਿਹੜੀ ਪਾਰਟੀ, ਤੁਹਾਡੀ ਪਾਰਟੀ ਬਣੀ ਗੁਰੂ ਘਰ ਦੀ ਰੱਖਿਆ ਵਾਸਤੇ ਹੈ, ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੈ, ਖਾਲਸਾ ਪੰਥ ਦੀ ਅਗਵਾਈ ਕਰਨ ਵਾਸਤੇ ਬਣੀ ਹੈ, ਇੰਨਾ ਏਜੰਸੀਆਂ ਦੀ ਗੱਲਾਂ ਚ ਆ ਕੇ, ਇਹਨਾਂ ਵਿਰੋਧੀਆਂ ਦੀਆਂ ਗੱਲਾਂ ਚ ਆ ਕੇ ਉਹਨਾਂ ਨੇ ਤੁਹਾਡੀ ਪਾਰਟੀ ਦੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ, ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਜਾਂਦੇ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਰਨ ਦੀ, ਕਿਉਂਕਿ ਤੁਹਾਡੀ ਫੌਜ ਅਕਾਲੀ ਦਲ ਸੀ ਇੰਨੀ ਤਕੜੀ। ਪਰ ਜਦੋਂ ਤੁਸੀਂ ਕਮਜ਼ੋਰ ਕਰਤੀ ਤੇ ਅੱਜ ਕੀ ਹੋ ਗਿਆ? ਤੁਹਾਡੇ ਗੁਰੂ ਘਰਾਂ ਤੇ ਵੀ ਹਮਲਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ। ਤਖਤ ਹਜ਼ੂਰ ਸਾਹਿਬ ਤੇ ਕਾਬਜ ਹੋ ਗਏ, ਜਿਹੜਾ ਕੋਈ ਕਰ ਨਹੀਂ ਸਕਦਾ ਸੀ, ਸੋਚ ਨਹੀਂ ਸਕਦਾ ਸੀ। ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਜਿਹੜਾ ਕਰ ਨਹੀਂ ਸਕਦੇ ਸੀ ਪਹਿਲੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹੱਥ 'ਚ ਆ। ਜਿਹੜਾ ਹੁਣ ਪਿਛਲੇ 10 ਸਾਲਾਂ 'ਚ ਜਦੋਂ ਬੇਅਦਬੀਆਂ ਹੋਈਆਂ, ਕੋਈ ਬੋਲਿਆ? ਕਿੱਧਰ ਗਏ ਦਾਦੂਵਾਲ ਸਾਹਿਬ, ਕਿੱਧਰ ਗਏ ਮੰਡ ਸਾਹਿਬ, ਕਿੱਧਰ ਗਏ ਦੂਜੇ ਸਾਹਿਬ, ਜਿਹੜੇ ਉਦੋਂ ਅੱਗ ਲਾਉਂਦੇ ਸੀ, ਪੰਜਾਬ ਨੂੰ ਅੱਗ ਲਾਉਂਦੇ ਸੀ? ਹੁਣ ਕਿਉਂ ਚੁੱਪ ਹੈ? ਕਿਉਂਕਿ ਉਹ ਸਾਰੇ ਏਜੰਸੀਆਂ ਦੇ ਬੰਦੇ ਹੈ। ਉਹ ਚਾਹੁੰਦੇ ਸੀ ਕੌਮ ਦੀ ਪਾਰਟੀ, ਪੰਜਾਬ ਦੀ ਪਾਰਟੀ ਨੂੰ ਸੰਗਰੂਰ ਤੇ ਬਰਨਾਲਾ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ, ਵਰਕਰਾਂ ਦਾ, ਸਰਕਲ ਪ੍ਰਧਾਨਾਂ ਦਾ, ਐਸਸੀ ਵਿੰਗ, ਬੀਸੀ ਵਿੰਗ, ਇਸਤਰੀ ਵਿੰਗ, ਸਾਰਿਆਂ ਦਾ, ਨੌਜਵਾਨਾਂ ਦਾ। ਅੱਜ ਜਦੋਂ ਮੈਂ ਆ ਰਿਹਾ ਸੀ, ਤੁਹਾਡੇ ਵਿੱਚ ਜੋਸ਼ ਵੀ ਸੀ, ਤੁਹਾਡੇ ਵਿੱਚ ਇਸ ਮਾੜੀ ਸਰਕਾਰ ਦੇ ਖਿਲਾਫ ਗੁੱਸਾ ਵੀ ਮੈਂ ਦੇਖਿਆ। ਸੋ ਮੈਂ ਲੱਖ ਲੱਖ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਅੱਜ ਦੇ ਇਕੱਠ ਦੀ। ਆਪਾਂ ਹਰ ਸਾਲ ਬਰਸੀ ਦੇ ਦੌਰਾਨ ਵਿਚਾਰਾਂ ਕਰਦੇ ਹਾਂ। ਸੰਤ ਲੌਂਗੋਵਾਲ ਜੀ ਨੇ ਆਪਣੀ ਕੌਮ ਖਾਤਰ, ਆਪਣੇ ਪੰਜਾਬ ਖਾਤਰ ਸ਼ਹਾਦਤ ਦਿੱਤੀ। ਮੈਂ ਪੁੱਛਣਾ ਚਾਹਣਾ ਹੈ, ਕੋਈ ਹੋਰ ਪਾਰਟੀ ਹੈ ਹਿੰਦੁਸਤਾਨ ਵਿੱਚ ਜਿਸ ਪਾਰਟੀ ਦੇ ਲੀਡਰਾਂ ਤੇ ਵਰਕਰਾਂ ਨੇ ਆਪਣੀ ਸੂਬੇ ਖਾਤਰ, ਆਪਣੀ ਕੌਮ ਖਾਤਰ, ਆਪਣੇ ਲੋਕਾਂ ਖਾਤਰ ਜਾਨਾਂ ਕੁਰਬਾਨ ਕੀਤੀਆਂ? ਇੱਕ ਵੀ ਤੁਹਾਨੂੰ ਮਿਸਾਲ ਨਹੀਂ ਮਿਲੂਗੀ। ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਆ ਉਹਨਾਂ ਸੂਰਮਿਆਂ ਦੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਇਸ ਪਾਰਟੀ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਦੋਂ ਵੀ ਕੋਈ ਜ਼ੁਲਮ ਕੌਮ ਤੇ, ਪੰਜਾਬ ਤੇ, ਖਾਲਸਾ ਪੰਥ ਤੇ ਜਾਂ ਦੇਸ਼ ਤੇ ਹੁੰਦਾ ਸੀ, ਸਭ ਤੋਂ ਅੱਗੇ ਅਕਾਲੀ ਦਲ ਹੁੰਦਾ ਸੀ। ਭਾਵੇਂ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਦਾ ਸਮਾਂ ਦੇਖ ਲਓ, ਚਾਬੀਆਂ ਦੀ ਮੋਰਚੇ ਤੋਂ ਲੈ ਕੇ ਜਿੰਨੇ ਵੀ ਅੰਗਰੇਜ਼ਾਂ ਦੇ ਖਿਲਾਫ ਮੋਰਚੇ ਲੱਗੇ, ਸੰਘਰਸ਼ ਹੋਇਆ, ਅਗਵਾਈ ਅਕਾਲੀ ਦਲ ਨੇ ਕੀਤੀ। ਆਜ਼ਾਦੀ ਦੇ ਬਾਅਦ ਵੀ ਜੇ ਕੋਈ ਪੰਜਾਬ ਨਾਲ ਵਿਤਕਰਾ ਹੋਇਆ, ਕਿਸਾਨ ਨਾਲ ਵਿਤਕਰਾ ਹੋਇਆ, ਜੇ ਲੜਾਈ ਲੜੀ ਤੇ ਅਕਾਲੀ ਦਲ ਨੇ। ਅੱਜ ਮੈਨੂੰ ਥੋੜਾ ਦੁੱਖ ਹੁੰਦਾ ਹੈ, ਇਸ ਕਰਕੇ ਮੈਂ ਅੱਜ ਕੋਈ ਸਿਆਸੀ ਭਾਸ਼ਣ ਨਹੀਂ ਦੇਣਾ ਚਾਹਣਾ, ਮੈਂ ਤੁਹਾਡੇ ਨਾਲ ਦਿਲ ਦੀ ਗੱਲਾਂ ਕਰਨਾ ਚਾਹਣਾ ਹੈ। ਅਕਾਲੀ ਦਲ ਤੁਹਾਡੀ ਇੱਕ ਫੌਜ ਹੈ, ਪੰਜਾਬ ਦੀ ਫੌਜ ਹੈ। ਤੁਸੀਂ ਜਾਣਦੇ ਹੋ, ਜਿਹੜੇ ਮੁਲਕ ਦੀ ਫੌਜ ਤਕੜੀ ਹੋਏ ਉਸ ਮੁਲਕ ਤਰਫ ਕੋਈ ਝਾਕ ਨਹੀਂ ਸਕਦਾ। ਅੱਜ ਅਮਰੀਕਾ, ਉਸ ਦਾ ਰਾਸ਼ਟਰਪਤੀ ਟਰੰਪ ਐਂ ਤੁਰਦਾ ਹੈ ਜਿਵੇਂ ਬਾਦਸ਼ਾਹ ਦੁਨੀਆ ਦਾ। ਕਿਉਂ? ਕਿਉਂਕਿ ਉਹਨਾਂ ਦੀ ਫੌਜ ਸਭ ਤੋਂ ਤਕੜੀ ਹੈ, ਕੋਈ ਹਿੰਮਤ ਨਹੀਂ ਕਰਦਾ ਉਹਨਾਂ ਨਾਲ ਪੰਗਾ ਲੈਣ ਨੂੰ। ਉਹੀ ਹਾਲਾਤ ਆਪਣੀ ਸੀ ਜੋ ਆਪਣੀ ਫੌਜ ਇੰਨੀ ਤਕੜੀ ਸੀ। ਅਕਾਲੀ ਦਲ ਦੇ ਮੋਰਚਿਆਂ ਤੋਂ ਡਰਦੇ ਸੀ, ਅਕਾਲੀ ਦਲ ਦੀ ਤਾਕਤ ਤੋਂ ਡਰਦੇ ਸੀ। ਆਹ ਸਾਰੀਆਂ ਗੱਲਾਂ ਏਜੰਸੀਆਂ ਨੇ ਦੇਖ ਲੀਆਂ, ਆਹ ਗੱਲਾਂ ਸੈਂਟਰ ਦੀਆਂ ਸਰਕਾਰਾਂ ਤੇ ਵਿਰੋਧੀ ਪਾਰਟੀਆਂ ਨੇ ਦੇਖ ਲੀਆਂ ਕਿ ਪੰਜਾਬ ਉੱਤੇ, ਸਿੱਖ ਕੌਮ ਉੱਤੇ, ਪੰਜਾਬੀਆਂ ਉੱਤੇ ਜੇ ਰਾਜ ਕਰਨਾ ਹੈ, ਉਹਨਾਂ ਦੀ ਫੌਜ ਨੂੰ ਕਮਜ਼ੋਰ ਕਰ ਦਿਓ। ਫਿਰ ਦਿਮਾਗ ਚੱਲਣ ਲੱਗ ਗਏ, ਸਾਜ਼ਿਸ਼ਾਂ ਸ਼ੁਰੂ ਹੋ ਗਈਆਂ। ਜਦੋਂ 10 ਸਾਲ ਲਗਾਤਾਰ ਆਪਣੀ ਸਰਕਾਰ ਰਹੀ, ਵੱਡੇ Badal ਸਾਹਿਬ ਨੇ ਨਕਸ਼ਾ ਬਦਲ ਦਿੱਤਾ ਪੰਜਾਬ ਦਾ। ਆਪਣੀਆਂ ਏਜੰਸੀਆਂ ਤੇ ਦੂਜੀਆਂ ਪਾਰਟੀਆਂ ਤੇ ਵਿਰੋਧੀ ਦਲਾਂ ਨੇ ਸੋਚਿਆ ਹੁਣ ਆਪਣਾ ਇੱਥੇ ਕੁਝ ਨਹੀਂ ਹੋਊਗਾ, ਕੋਈ ਸੋਚੋ, ਤੇ ਫਿਰ ਬੇਅਦਬੀਆਂ ਦਾ ਦੌਰ ਸ਼ੁਰੂ ਕਰ ਦਿੱਤਾ।
ਮੈਂ ਹੈਰਾਨ ਹੈ, ਜਿਹੜੀ ਪਾਰਟੀ, ਤੁਹਾਡੀ ਪਾਰਟੀ ਬਣੀ ਗੁਰੂ ਘਰ ਦੀ ਰੱਖਿਆ ਵਾਸਤੇ ਹੈ, ਜਿਹੜੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੈ, ਖਾਲਸਾ ਪੰਥ ਦੀ ਅਗਵਾਈ ਕਰਨ ਵਾਸਤੇ ਬਣੀ ਹੈ, ਇੰਨਾ ਏਜੰਸੀਆਂ ਦੀ ਗੱਲਾਂ ਚ ਆ ਕੇ, ਇਹਨਾਂ ਵਿਰੋਧੀਆਂ ਦੀਆਂ ਗੱਲਾਂ ਚ ਆ ਕੇ ਉਹਨਾਂ ਨੇ ਤੁਹਾਡੀ ਪਾਰਟੀ ਤੇ ਉੱਤੇ ਇਲਜ਼ਾਮ ਲਾਤਾ ਬੇਅਦਬੀ ਦਾ, ਜਿਹੜਾ ਕੋਈ ਉਹ ਪਾਰਟੀਆਂ ਜਿਹੜਾ ਮੱਥਾ ਟੇਕਣ ਵੀ ਜਾਂਦੀਆਂ ਗੁਰੂ ਘਰ ਵਿੱਚ। ਹੁਣ ਕਾਂਗਰਸੀ ਕਹਿੰਦੇ ਕਿ ਅਕਾਲੀ ਦਲ ਨੇ ਬੇਅਦਬੀ ਕੀਤੀ ਹੈ। ਕਿਹੜੇ ਕਾਂਗਰਸੀ? ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ। ਜਿਨੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ, ਉਹਨਾਂ ਦੀ ਗੱਲਾਂ 'ਚ ਆ ਗਏ। ਆਪਾਂ ਝਾੜੂ ਵਾਲਿਆਂ ਦੇ ਗੱਲਾਂ 'ਚ ਆ ਗਏ, ਏਜੰਸੀਆਂ ਦੀ ਗੱਲਾਂ 'ਚ ਆ ਗਏ। 10 ਸਾਲ ਹੋ ਗਏ ਹੁਣ ਉਹਨਾਂ ਦੀਆਂ ਸਰਕਾਰਾਂ। ਇੱਕ ਦੱਸੋ ਕਿਹੜੇ ਅਕਾਲੀ ਦਲ ਦੇ ਵਰਕਰ ਤੇ ਲੀਡਰ ਤੇ ਨਾ ਤੇ ਪਰਚਾ ਬੇਅਦਬੀ ਦਾ? ਉਹ ਤਾਂ ਕੱਲਾ ਬਦਨਾਮ ਕਰਕੇ ਰਾਜ ਕਰਨਾ ਚਾਹੁੰਦੇ ਸੀ, ਉਹ ਕਾਮਯਾਬ ਹੋ ਗਏ ਤੇ ਨੁਕਸਾਨ ਆਪਣਾ ਕਿੰਨਾ ਵੱਡਾ ਕਰ ਗਏ, ਕੌਮ ਦਾ ਕਰ ਗਏ, ਪੰਜਾਬ ਦਾ ਕਰ ਗਏ, ਜਿਹੜਾ ਭਰਨਾ ਬੜਾ ਔਖਾ ਹੋਊਗਾ। ਖਾਲਸਾ ਜੀ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਡੇ ਗੁਰੂ ਘਰਾਂ ਤੇ ਹਮਲਾ ਕਰਨ ਦੀ, ਕਿਉਂਕਿ ਤੁਹਾਡੀ ਫੌਜ ਅਕਾਲੀ ਦਲ ਸੀ ਇੰਨੀ ਤਗੜੀ। ਪਰ ਜਦੋਂ ਤੁਸੀਂ ਕਮਜ਼ੋਰ ਕਰਤੀ ਤੇ ਅੱਜ ਕੀ ਹੋ ਗਿਆ? ਤੁਹਾਡੇ ਗੁਰੂ ਘਰਾਂ ਤੇ ਵੀ ਹਮਲਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ। ਤਖਤ ਹਜ਼ੂਰ ਸਾਹਿਬ ਤੇ ਕਾਬਜ ਹੋ ਗਏ, ਜਿਹੜਾ ਕੋਈ ਕਰ ਨਹੀਂ ਸਕਦਾ ਸੀ, ਸੋਚ ਨਹੀਂ ਸਕਦਾ ਸੀ। ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ, ਜਿਹੜਾ ਕਰ ਨਹੀਂ ਸਕਦੇ ਸੀ ਪਹਿਲੇ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਹੱਥ 'ਚ ਆ ਹੁਣ, ਤੇ ਹਲੇ ਵੀ ਨਹੀਂ ਜਾਗੋਗੇ, ਫਿਰ ਕਦੋਂ ਜਾਗੋਗੇ? ਪੰਜਾਬ ਵਿੱਚ ਕੀ ਹਾਲਾਤ ਬਣਾਤੀ ਹੈ ਤੁਸੀਂ ਦੇਖ ਲਿਆ। 10 ਸਾਲ ਕੀ ਹੋ ਗਿਆ ਆਪਣੇ, ਕਿੱਥੇ ਚਲੇ ਗਏ? ਕਿਹੜੇ ਲੋਕ ਕਹਿੰਦੇ ਕੁਛ ਸੀ, ਅੱਜ ਕੀ ਕਰ ਰਹੇ ਹੈ? ਜੇ ਤੁਸੀਂ, ਮੈਂ ਕਹਿਣਾ ਚਾਹਣਾ, ਜੇ ਬੇਅਦਬੀਆਂ ਦੀ ਅਸਲੀ ਇਨਕੁਆਇਰੀ ਹੋਏ, ਆ ਝਾੜੂ ਵਾਲੇ ਨਿਕਲਣਗੇ। ਆ ਮਲੇਰਕੋਟਲੇ, ਤੁਹਾਡੇ ਨਾਲ ਮਲੇਰਕੋਟਲੇ ਬੇਅਦਬੀ ਹੋਈ, ਸਾਡੀ ਸਰਕਾਰ ਸੀ, ਅਸੀਂ ਨਾਲ ਦੇ ਨਾਲ ਬੰਦਾ ਫੜਿਆ। ਕਿਹਨੂੰ ਫੜਿਆ? ਉਦੋਂ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸੀ ਨਰੇਸ਼ ਯਾਦਵ, ਉਹਨੂੰ ਫੜਿਆ, ਕੇਸ ਚੱਲਿਆ। ਤੁਸੀਂ ਦੇਖ ਲਓ, ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀੋਂ ਫੜਿਆ, ਕੇਸ ਚੱਲਿਆ, ਤੇ ਮਲੇਰਕੋਟਲੇ ਅਦਾਲਤ ਵਿੱਚ ਕੇਸ ਕੌਣ ਲੜ ਰਿਹਾ?
ਹਰਪਾਲ ਚੀਮਾ ਇੱਥੋਂ ਦਾ ਐਮਐਲਏ ਮੰਤਰੀ, ਉਹ ਵਕੀਲ ਹੈ, ਬੇਅਦਬੀ ਉਹਦੇ ਹੱਕ ਚ ਆਇਆ ਹੈ ਆਪ ਆਦਮੀ ਪਾਰਟੀ ਦੇ। ਹਰਜੋਤ ਬੈਂਸ ਇਹਨਾਂ ਦਾ ਮਿਨਿਸਟਰ ਵਕੀਲ ਹੈ। ਜਦੋਂ ਇਹਨਾਂ ਨੇ ਦੇਖਿਆ ਕਿ ਕੇਸ ਤਾਂ ਹੁਣ ਉਲਟ ਜਾਊਗਾ, ਇੰਨੇ ਸਬੂਤ ਆ ਗਏ, ਨਰੇਸ਼ ਯਾਦਵ ਨੇ ਕੇਜਰੀਵਾਲ ਨੂੰ ਕਿਹਾ, ਜੇ ਮੈਨੂੰ ਸਜ਼ਾ ਹੋਈ ਮੈਂ ਦੱਸ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ। ਘਬਰਾ ਕੇ ਨਰੇਸ਼ ਆਪਣੇ ਕੇਜਰੀਵਾਲ ਨੇ ਭਗਵੰਤ ਮਾਨ ਪੁਲਿਸ ਨੂੰ, ਡੀਸੀ ਨੂੰ ਬੁਲਾਇਆ ਤੇ ਕਿਹਾ, ਤੁਸੀਂ ਮਲੇਰਕੋਟਲੇ ਦੀ ਅਦਾਲਤ ਜਾ ਕੇ ਕੇਸ ਵਾਪਸ ਲਓ। ਤੁਸੀਂ ਦੇਖੋ ਕਿੱਡੇ ਬੇਸ਼ਰਮ ਹੈ। ਬੇਅਦਬੀ ਦਾ ਕੇਸ ਆ ਹੁਣੀ 8-9 ਮਹੀਨੇ ਪਹਿਲੇ ਡੀਸੀ ਨੇ ਅਦਾਲਤ 'ਚ ਲਿਖ ਕੇ ਦੇ ਦਿੱਤਾ ਕਿ ਅਸੀਂ ਵਾਪਸ ਚਾਹੁੰਦੇ ਆ ਕੇਸ, ਸਰਕਾਰ ਨਹੀਂ ਲੜਨਾ ਚਾਹੁੰਦੀ। ਪਰ ਮੈਂ ਹਿੰਮਤ ਦਿੰਨਾ ਜੱਜ ਸਾਹਿਬ ਦਾ ਨੂੰ, ਜੱਜ ਸਾਹਿਬ ਨੇ ਕਿਹਾ ਮੈਂ ਆ ਵਾਪਸ ਨਹੀਂ ਲੈਣ ਦਊਂਗਾ ਤੁਹਾਨੂੰ ਕੇਸ, ਕਿਉਂਕਿ ਇੱਥੇ ਸਬੂਤ ਇੰਨੇ ਹੈ। ਤੇ ਤੁਸੀਂ ਦੇਖ ਲਓ, ਆ 8 ਮਹੀਨੇ ਪਹਿਲੇ, ਪਹਿਲੇ ਦਸੰਬਰ ਨੂੰ ਪਿਛਲੇ ਸਾਲ ਫੈਸਲਾ ਆਇਆ, ਨਰੇਸ਼ ਯਾਦਵ ਨੂੰ ਸਜ਼ਾ ਕਰ ਦਿੱਤੀ ਇਹਨਾਂ ਦੇ ਐਮਐਲਏ ਨੂੰ। ਇਹ ਤੋਂ ਨੇੜੇ ਤਾਂ ਕੋਈ ਹੋ ਨਹੀਂ ਸਕਦਾ, ਐਮਐਲਏ ਹੈ। ਹੁਣ ਕੀ ਆਪਾਂ ਨੂੰ ਹੋਰ ਕੀ ਸਬੂਤ ਚਾਹੀਦਾ ਆ ਝਾੜੂ ਵਾਲੇ ਬਾਰੇ, ਕਾਂਗਰਸੀਆਂ ਬਾਰੇ? ਦੂਜੀ ਗੱਲ ਹੋਰ ਹੈਰਾਨੀ ਦੀ ਹੈ, ਪਹਿਲੀ ਤਰੀਕ ਨੂੰ ਦਸੰਬਰ ਨੂੰ ਫੈਸਲਾ ਜੱਜ ਸਾਹਿਬ ਨੇ ਦੇਤਾ ਕਿ ਅੱਗੇ ਇਹਨੂੰ ਅੰਦਰ ਕਰ ਦਿਓ। ਉਸੇ ਹੀ ਮਹੀਨੇ ਦਿੱਲੀ ਦੀਆਂ ਟਿਕਟਾਂ ਸੀ ਦੇਣੀਆਂ ਸੀ, ਨਰੇਸ਼ ਯਾਦਵ ਨੂੰ ਫਿਰ ਤੋਂ ਆਮ ਆਦਮੀ ਪਾਰਟੀ ਨੇ ਟਿਕਟ ਦੇਤੀ। ਆਹ ਤਾਂ ਹਾਲਾਤ ਹੈ। ਕੌਣ ਦੋਸ਼ੀ ਹੈ ਫਿਰ? ਆ ਜਿਹੜਾ ਹੁਣ ਪਿਛਲੇ 10 ਸਾਲਾਂ ਜਦੋਂ ਬੇਅਦਬੀਆਂ ਹੋਈਆਂ, ਕੋਈ ਬੋਲਿਆ? ਕਿੱਧਰ ਗਏ ਦਾਦੂਵਾਲ ਸਾਹਿਬ, ਕਿੱਧਰ ਗਏ ਮੰਡ ਸਾਹਿਬ, ਕਿੱਧਰ ਗਏ ਦੂਜੇ ਸਾਹਿਬ ਜਿਹੜੇ ਉਦੋਂ ਅੱਗ ਲਾਉਂਦੇ ਸੀ, ਪੰਜਾਬ ਨੂੰ ਅੱਗ ਲਾਉਂਦੇ ਸੀ? ਹੁਣ ਕਿਉਂ ਚੁੱਪ ਹੈ? ਕਿਉਂਕਿ ਉਹ ਸਾਰੇ ਏਜੰਸੀਆਂ ਦੇ ਬੰਦੇ ਹੈ। ਉਹ ਚਾਹੁੰਦੇ ਸੀ ਕੌਮ ਦੀ ਪਾਰਟੀ, ਪੰਜਾਬ ਦੀ ਪਾਰਟੀ ਨੂੰ ਕਮਜ਼ੋਰ ਕਰ ਦਿਓ। ਦੇਖੋ, ਅਕਾਲੀ ਦਲ ਜਿਹੜੀ ਪਾਰਟੀ ਹੈ, ਆ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਤੇ ਗੁਰੂ ਸਾਹਿਬ ਨੇ ਆਪਾਂ ਨੂੰ ਇੱਕੋ ਹੀ ਗੱਲ ਸਿਖਾਈ ਹੈ, ਸਰਬੱਤ ਦੇ ਭਲੇ ਦੀ ਗੱਲ ਸਿਖਾਈ ਹੈ। ਕਿ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਤੁਹਾਨੂੰ ਪਤਾ ਨਵਾਂ ਚੁੱਲ੍ਹਾ ਦਲ, ਜਿਹਨੂੰ ਮੁਫਤ ਗੈਸ ਮਿਲਦੀ ਹੈ ਸੈਂਟਰ ਤੋਂ, ਏਜੰਸੀਆਂ ਤੋਂ, ਅੱਗ ਲਾਉਣ ਵਾਸਤੇ ਪੰਜਾਬ ਨੂੰ। ਆ ਜਿਹੜਾ ਨਵਾਂ ਚੁੱਲ੍ਹਾ ਦਲ ਹੈ, ਜਿਹੜਾ ਨਾਲ ਉੱਥੇ ਚੁੱਲ੍ਹਾ ਲਾਈ ਬੈਠਾ ਹੈ ਤੇ ਗੈਸ, ਤੁਸੀਂ ਦੇਖ ਲਓ ਇੱਕੋ ਹੀ ਪੰਡਾਲ ਹੈ, ਆ ਜਾ ਕੇ ਤੁਹਾਡੀ ਦਾਣਾ ਮੰਡੀ 'ਚ ਇੱਕੋ ਹੀ ਪੰਡਾਲ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦਾ ਇਕੱਠ ਹੈ ਤੇ ਉੱਥੇ ਹੀ ਇਹਨਾਂ ਦਾ ਹੈ। ਇੱਕੋ ਹੀ ਪੰਡਾਲ 'ਚ ਅੱਜ ਕੱਲ੍ਹ ਕਿਤੇ ਦੇਖਿਆ ਦੁਨੀਆ 'ਚ ਇਤਿਹਾਸ ਵਿੱਚ ਦੋ ਸਿਆਸੀ ਪਾਰਟੀਆਂ ਇੱਕੋ ਹੀ ਪੰਡਾਲ 'ਚ ਕੰਮ ਕਰਨ? ਆ ਤੁਹਾਡੇ ਲੌਂਗੋਵਾਲ ਹੈ, ਕਿਉਂਕਿ ਇਹ ਨਵਾਂ ਚੁੱਲ੍ਹਾ ਬਣਾਇਆ ਹੀ ਇਹਨਾਂ ਨੇ ਦਲ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ, ਤੁਹਾਡੀ ਪਾਰਟੀ ਪੰਜਾਬੀਆਂ ਦੀ ਪਾਰਟੀ ਨੂੰ ਖਤਮ ਕਰਨ ਵਾਸਤੇ। ਪਰ ਮੈਂ ਕਹਿੰਦਾ ਆ ਜਿੰਨੇ ਵੀ ਗਏ ਹੈ, ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਕਿਉਂਕਿ ਇਹਨਾਂ ਨੇ ਨਾ ਕੰਮ ਕੀਤਾ ਨਾ ਕਰਨ ਦਿੱਤਾ। ਵੱਡੀ ਗੱਲ ਆ, ਚਾਹੁੰਦੇ ਸੀ ਕਿ ਮੈਂ ਸਿਰ ਝੁਕਾਵਾਂ ਸੈਂਟਰ ਸਾਹਮਣੇ, ਆ ਚਾਹੁੰਦੇ ਸੀ ਕਿਵੇਂ ਨਾ ਕਿਵੇਂ ਸਮਝੌਤਾ ਕਰਕੇ ਸਾਨੂੰ ਮੰਤਰੀ ਬਣਾ ਦਿਓ, ਸਾਨੂੰ ਰਾਜ ਸਭਾ ਬਣਾ ਦਿਓ। ਮੈਂ ਉਹਨਾਂ ਨੂੰ ਸਿੱਧੀ ਗੱਲ ਕਹੀ, ਮੈਂ ਪਰਮਿੰਦਰ ਢੀਂਡਸਾ ਨੂੰ, ਚੰਦੂਮਾਜਰਾ ਸਾਹਿਬ ਨੂੰ, ਰਖੜਾ ਸਾਹਿਬ ਨੂੰ, ਸਾਰਿਆਂ ਨੂੰ ਇੱਕ ਗੱਲ ਕਹੀ ਕਿ ਮੈਂ ਅਕਾਲੀ ਦਲ ਦਾ ਪ੍ਰਧਾਨ ਜਦੋਂ ਤੱਕ ਤੁਸੀਂ ਰੱਖੋਗੇ, ਮੈਂ ਪੰਜਾਬ ਦੇ ਖਿਲਾਫ ਕੋਈ ਵੀ ਕਦਮ ਹੋਏ ਮੈਂ ਉਹਦੇ ਸਾਹਮਣੇ ਗੋਡਾ ਨਹੀਂ ਟੇਕੂੰਗਾ। ਅਕਾਲੀ ਦਲ ਦੀ ਪ੍ਰਸਟੀਜ ਮੇਰੇ ਵਾਸਤੇ ਸਭ ਤੋਂ ਇੰਪੋਰਟੈਂਟ ਹੈ, ਪੰਜਾਬ ਦੀ ਪ੍ਰਸਟੀਜ ਸਭ ਤੋਂ ਇੰਪੋਰਟੈਂਟ ਹੈ। ਮੈਂ ਕਿਤੇ ਕੰਪਰੋਮਾਈਜ਼ ਸਿਰ ਨਹੀਂ ਝੁਕਾਊਂਗਾ। ਜਿਵੇਂ ਵੱਡੇ Badal ਸਾਹਿਬ ਨੇ ਸੈਂਟਰ ਸਾਹਮਣੇ ਕਿਤੇ ਗੋਡੇ ਨਹੀਂ ਟੇਕੇ, ਲੜਾਈ ਲੜੀ। ਜੇ ਵੱਡੇ Badal ਸਾਹਿਬ ਚਾਹੁੰਦੇ ਤੇ ਉਦੋਂ ਦੇ ਸੀਨੀਅਰ ਲੀਡਰਸ਼ਿਪ ਚਾਹੁੰਦੀ, ਕੋਈ 16 ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ, ਮੁੱਖ ਮੰਤਰੀ ਬਣ ਸਕਦੇ ਸੀ। ਪਰ ਸਾਨੂੰ ਅਕਾਲੀ ਦਲ ਜਿਹੜੀ ਤੁਹਾਡੀ ਪਾਰਟੀ ਹੈ, ਮੁੱਖ ਮੰਤਰੀ ਬਣਨ ਵਾਸਤੇ, ਸਰਕਾਰ ਬਣਨ ਵਾਸਤੇ ਨਹੀਂ ਬਣਾਈ ਗਈ। ਆ ਕੌਮ ਦੀ, ਪੰਜਾਬ ਦੀ, ਗਰੀਬ ਦੀ, ਕਿਸਾਨ ਦੀ, ਸਾਰੇ ਧਰਮਾਂ ਦੀ ਰੱਖਿਆ ਕਰਨ ਵਾਸਤੇ ਬਣਾਈ ਗਈ ਹੈ। ਸਾਡੇ ਵਾਸਤੇ ਸਾਡੇ ਅਸੂਲ ਜ਼ਿਆਦਾ ਜ਼ਰੂਰੀ ਹੈ, ਸਰਕਾਰਾਂ ਨਹੀਂ। ਇਸ ਕਰਕੇ ਤੁਹਾਨੂੰ ਚਿੰਤਾ ਨਾ ਕਰਿਓ, ਕਿਤੇ ਇਹਨਾਂ ਸਾਹਮਣੇ ਸਿਰ ਨਹੀਂ ਝੁਕੂਗਾ, ਛਾਤੀ ਤਾਣ ਕੇ ਰਵਾਂਗੇ। ਜੋ ਜੰਗ ਲੜਨੀ ਪਈ ਅੱਗੇ ਹੋ ਕੇ ਲੜੂੰਗਾ। ਮੇਰੀ ਆਦਤ ਤੁਹਾਨੂੰ ਪਤਾ ਹੀ ਹੈ, ਮੈਂ ਕਿਤੇ ਫੌਜਾਂ ਨੂੰ ਅੱਗੇ ਨਹੀਂ ਭੇਜਦਾ, ਜਰਨੈਲ ਹੋਣ ਦੇ ਲਾ ਕੇ ਆਪ ਅੱਗੇ ਹੁੰਨਾ ਹੈ। ਇਸ ਕਰਕੇ ਇੱਕੋ ਹੀ ਮਨ ਬਣਾ ਲਿਓ ਕਿ ਆ ਜਿਹੜਾ 1.5 ਸਾਲ ਹੈ, ਹੁਣ ਜਿਵੇਂ ਮੈਂ ਨਹੀਂ ਘਰੇ ਟਿਕਣਾ, ਤੁਸੀਂ ਨਾ ਟਿਕਿਓ। ਜਦੋਂ ਵੀ ਕੋਈ ਸੰਦੇਸ਼ ਅਕਾਲੀ ਦਲ ਦਾ ਆਵੇ, ਕੋਈ ਰੈਲੀ ਹੋਏ, ਧਰਨਾ ਹੋਏ, ਪ੍ਰੋਗਰਾਮ ਹੋਏ, ਸਾਰੇ ਕੰਮ ਛੱਡ ਕੇ ਪੰਜਾਬ ਨੂੰ ਬਚਾਉਣ ਖਾਤਰ ਜੋ ਹੁਕਮ ਹੈ ਆਪਾਂ ਇਕੱਠੇ ਹੋ ਜਾਈਏ। ਮੈਨੂੰ ਪੂਰਾ ਵਿਸ਼ਵਾਸ ਹੈ, ਮੈਨੂੰ ਆ ਵੱਡੇ ਲੀਡਰਾਂ ਦੀ ਲੋੜ ਨਹੀਂ, ਤੁਹਾਡੇ ਆਸ਼ੀਰਵਾਦ ਦੀ ਲੋੜ ਹੈ, ਤੁਹਾਡੇ ਨੌਜਵਾਨਾਂ ਦੇ ਸਾਥ ਦੀ ਲੋੜ ਹੈ। ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪਰਵਾਹ ਨਹੀਂ। ਅਸੀਂ ਆਪਾਂ ਅਕਾਲੀ ਦਲ ਨੂੰ ਵਾਪਸ ਉਸ ਬੁਲੰਦੀਆਂ 'ਚ ਲੈ ਕੇ ਜਾਵਾਂਗੇ ਤੇ ਵਾਪਸ ਪੰਜਾਬ ਵਿੱਚ ਖੁਸ਼ੀਆਂ ਲੈ ਕੇ ਆਵਾਂਗੇ। ਤੇ